Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਦੇ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਦੇ ਵਿੱਚ ਆਉਣ ਵਾਲੀ ਜ਼ਮੀਨ ਵਿੱਚ ਟੈਂਟ ਲਗਾ ਕੇ ਪੱਕਾ ਮੋਰਚਾ ਲਗਾਤਾਰ ਜਾਰੀ। ਇਸ ਮੌਕੇ ਬਲਾਕ ਆਗੂ ਮਨਜੀਤ ਸਿੰਘ ਕਰਾਚੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਦੇ ਉੱਪਰ ਚੜ੍ਹਨ ਲਈ ਪਟਿਆਲਾ ਤੋਂ ਸੁਨਾਮ ਰੋਡ ਦੇ ਕੋਲ ਗੋਲ ਚੱਕਰ ਦੇ ਵਿੱਚ ਜ਼ਮੀਨਾਂ ਐਕਵਾਇਰ ਹੋਈਆਂ ਹਨ, ਜਿਸ ਵਿੱਚ ਟੋਲ ਪਲਾਜ਼ਾ ਵੀ ਬਣ ਗਿਆ ਹੈ। ਉਸ ਟੋਲ ਪਲਾਜ਼ੇ ਦੇ ਵਿੱਚ ਚਨੇੜੀ ਪਿੰਡ ਦੇ ਕਿਸਾਨ ਬਲਵਿੰਦਰ ਸਿੰਘ ਸਮੇਤ ਛੇ ਹੋਰ ਕਿਸਾਨਾਂ ਦੀ ਜ਼ਮੀਨ ਦਾ ਵੀ ਨਕਸ਼ਾ ਬਣਿਆ ਸੀ। ਪਹਿਲਾਂ ਵਾਲੇ ਨਕਸ਼ੇ ਦੇ ਵਿੱਚ ਇਹਨਾਂ ਕਿਸਾਨਾਂ ਦੀ ਲਗਭਗ ਚਾਰ ਵਿੱਘੇ ਜ਼ਮੀਨ ਦਾ ਨੰਬਰ ਪਾਉਣਾ ਸਰਕਾਰ ਦੇ ਅਧਿਕਾਰੀਆਂ ਕੋਲੋਂ ਗਲਤੀ ਨਾਲ ਮਿਸ ਹੋ ਗਿਆ ਸੀ। ਹੁਣ ਬਲਵਿੰਦਰ ਸਿੰਘ ਅਤੇ ਛੇ ਹੋਰ ਕਿਸਾਨਾਂ ਨੂੰ ਹੁਣ ਦੇ ਰੇਟ ਦੇ ਹਿਸਾਬ ਨਾਲ ਪੈਸੇ ਅਤੇ ਉਹਨਾਂ ਦੀ ਬਾਕੀ ਬਚਦੀ ਜ਼ਮੀਨ ਨੂੰ ਨਵਾਂ ਰਸਤਾ ਸਰਕਾਰ ਨੇ ਨਹੀਂ ਲਾ ਕੇ ਦਿੱਤਾ। ਇਸ ਜ਼ਮੀਨ ਨੂੰ ਜੋ ਪਹਿਲਾਂ ਤੋਂ ਰਸਤਾ ਲੱਗਿਆ ਹੋਇਆ ਸੀ, ਉਹ ਵੀ ਰੋਡ ਦੇ ਵਿੱਚ ਅਕਵਾਇਰ ਹੋ ਚੁੱਕਿਆ ਹੈ ਅਤੇ ਜੋ ਲਗਭਗ ਦੋ ਸਾਲ ਪਹਿਲਾਂ ਦਾ ਵਾਰਡ ਬਣਾ ਕੇ ਜ਼ਮੀਨਾਂ ਐਕਵਾਇਰ ਹੋਈਆਂ ਸੀ, ਹੁਣ ਸਰਕਾਰ ਨੇ ਪੁਰਾਣੇ ਵਾਰਡ ਤੋਂ ਵੀ ਕਟਾ ਕੇ ਪੇਮੈਂਟ ਕੀਤੀ ਗਈ ਹੈ ਅਤੇ ਸਰਕਾਰ ਹੁਣ ਧੱਕੇ ਨਾਲ ਜ਼ਮੀਨ ਉੱਪਰ ਕਬਜ਼ਾ ਕਰਨਾ ਚਾਹੁੰਦੀ ਹੈ, ਜੋ ਸਰੇਆਮ ਗਰੀਬ ਕਿਸਾਨਾਂ ਨਾਲ ਧੱਕਾ ਹੈ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਦੇ ਆਗੂਆਂ ਨੇ ਪੀੜਤ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਤਰ੍ਹਾਂ ਧੱਕੇ ਨਾਲ ਸਰਕਾਰ ਨੂੰ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦਿੱਤਾ ਜਾਵੇਗਾ। ਪਟਿਆਲਾ ਤੋਂ ਬਿਊਰੋ ਰਿਪੋਰਟ।
ਇਸ ਅ, ਰੋਡ ਦੇ ਉੱਤੇ ਜਿਹੜਾ ਸਾਡਾ ਧਰਨਾ ਲਾਇਆ ਹੈਗਾ, ਇੱਥੇ ਇੱਕ ਰੋਡ ਮਹਿਕਮੇ ਵੱਲੋਂ ਇਹ ਮਿਸਟੇਕ ਦੇ ਵਿੱਚ ਇੱਕ ਨੰਬਰ ਛੁੱਟ ਗਿਆ ਸੀਗਾ। ਉਹ ਨੰਬਰ ਛੁੱਟਣ ਕਰਕੇ ਇਹਨਾਂ ਨੂੰ ਪੈਸੇ ਨਹੀਂ ਪਏ। ਪੈਸੇ ਨਹੀਂ ਪਏ ਤੇ ਅਸੀਂ ਉਹਦਾ ਕਬਜ਼ਾ ਨਹੀਂ ਦਿੱਤਾ ਹੈਗਾ। ਉਹਦਾ ਮਤਲਬ ਇਹ- ਇਸ ਰੋਡ ਦਾ ਕੰਮ ਚੱਲਦੇ ਨੂੰ ਤੇ ਦੂਜੇ ਲੋਕਾਂ ਨੂੰ ਬੱਤੀ ਮਹੀਨੇ ਹੋ ਗਏ ਪੈਸੇ ਪਿਆਂ ਨੂੰ, ਪਰ ਇਹਨਾਂ ਨੂੰ ਹੁਣ ਕੱਲ੍ਹ ਉਸੇ ਪੁਰਾਣੇ ਰੇਟ ਦੇ ਵਿੱਚ ਪੈਸੇ ਪਾ ਕੇ ਐਸਡੀਐਮ ਮੈਡਮ ਕਹਿੰਦੇ ਆ ਵੀ ਤੁਸੀਂ ਮਤਲਬ ਸਾਨੂੰ ਕੰਮ ਚਲਾਉਣ ਦਿਓ। ਅਸੀਂ ਆਖਿਆ ਜੀ ਬੱਤੀ ਮਹੀਨੇ ਹੋ ਗਏ, ਬੱਤੀ ਮਹੀਨਿਆਂ ਵਿੱਚ ਜਿਹੜੇ ਜ਼ਮੀਨ ਦੇ ਰੇਟ ਦੁੱਗਣੇ ਹੋ ਗਏ ਤੇ ਜਿਹੜਾ ਤਰਤਾਲੀ ਲੱਖ ਤੁਸੀਂ ਕੱਲ੍ਹ ਖਾਤੇ 'ਚ ਪਾਇਆ, ਉਹ ਜੇ ਤਰਤਾਲੀ ਲੱਖ ਦਾ ਵਿਆਜ ਬਣਾਈਏ ਤਾਂ ਵੀਹ ਲੱਖ ਰੁਪਇਆ ਵਿਆਜ ਵਿਆਜ ਦਾ ਬਣਦਾ ਹੈ। ਇਸ ਤਰੀਕੇ ਨਾਲ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ। ਬੱਤੀ ਮਹੀਨੇ ਪਹਿਲਾਂ ਸਾਨੂੰ ਪੈਸੇ ਪਾਉਣ ਦੇ, ਅਸੀਂ ਆਪਦੀ ਜ਼ਮੀਨ ਕਿਤੇ ਹੋਰ ਲੈ ਲੈਂਦੇ। ਇਸ ਲਈ ਇਸ ਰੋਡ ਦੂਜਾ ਇਹ ਖੇਤਾਂ ਨੂੰ ਰਾਹ ਨਹੀਂ ਲਾਇਆ ਹੈਗਾ ਹੁਣ ਤੱਕ, ਵੀ ਲੋਕ ਜਾਣਗੇ ਕਿਵੇਂ ਆਪਣੇ ਖੇਤ। ਇਹ ਸੱਤ ਕਿਸਾਨ ਨੇਗੇ, ਸੱਤ ਕ- ਕਿਸਾਨਾਂ ਦੇ ਖੇਤ ਨੇ ਅੱਗੇ। ਉਹ ਕਿਸਾਨ ਨੂੰ ਜਦ ਰਾਹ ਹੀ ਨਹੀਂ ਆਪਦੇ ਖੇਤ ਨੂੰ ਤੇ ਜਾਣਗੇ ਕਿੱਥੋਂ ਦੀ? ਇਸ ਕਰਕੇ ਰੋਡ ਮਹਿਕਮੇ ਦੀ ਵੱਡੀ ਮਿਸਟੇਕ ਹੈਗੀ। ਤੇਰਾਂ ਬਿਸਵੇ ਜਗ੍ਹਾ ਉਹ ਪਹਿਲਾਂ ਬਗਲ ਰੱਖੀ ਹੈਗੀ, ਉਹਦਾ ਇੱਕ ਰੁਪਈਆ ਨਹੀਂ ਹਜੇ ਤੱਕ ਦਿੱਤਾ ਹੈਗਾ। ਇਸ ਕਰਕੇ ਇਹ ਕੰਮ ਰੋਕਿਆ ਹੋਇਆ ਉਹਨਾਂ ਚਿਰ ਜਿੰਨਾ ਚਿਰ ਇਹ ਸਾਡੇ ਪੈਸੇ ਨਹੀਂ ਦਿੰਦੇ ਹੈਗੇ। ਅੱਜ ਦੇ ਰੇਟ ਦੇ ਹਿਸਾਬ ਨਾਲ ਉਹ ਪੈਸੇ ਲਵਾਂਗੇ, ਜਿੰਨਾ ਚਿਰ ਦੁੱਗਣੇ ਦੇ ਪਰ ਲਗਭਗ ਰੇਟ ਹੋ ਚੁੱਕੇ ਨੇ, ਉਹਦੇ ਹਿਸਾਬ ਨਾਲ ਜਦੋਂ ਪੈਸੇ ਦੇਣਗੇ ਫੇਰ ਇਹਦਾ ਕੰਮ ਚੱਲਣ ਦੇਵਾਂਗੇ।
ਇਹ ਨਜਾਇਜ਼ ਧੱਕਾ ਹੈ। ਜ਼ਮੀਨ ਦਾ ਰੇਟ ਡੇਢ ਕਰੋੜ ਰੁਪਏ ਦਾ ਹੋ ਗਿਆ ਉਰੇ ਤੇ ਇਹਨਾਂ ਨੂੰ ਪਾਇਆ ਚੌਂਹਠ ਲੱਖ ਰੁਪਈਆ ਕੁੱਲ। ਜਿਹੜਾ ਰੋਡ ਨਿਕਲਦਾ ਹੈ, ਉੱਥੇ ਛਿਆਹਠ ਲੱਖ ਰੁਪਈਆ ਪਾਇਆ ਹੈ, ਉਰੇ ਜਾਣੀ ਕਿ ਚੌਂਹਠ ਲੱਖ ਰੁਪਈਆ ਇਹਨਾਂ ਨੂੰ ਹੁਣ ਪਾਇਆ, ਇਹਨਾਂ ਦੇ ਖਾਤੇ 'ਚ ਪਾਤਾ।
ਇੱਕ ਬੰਦੇ ਦੇ ਦੋ ਬੰਦੇ ਦੋ ਬੰਦਿਆਂ ਦੇ ਪੈਸੇ ਇੱਕ ਬੰਦੇ ਨੂੰ ਪਾਤੇ। ਚਲੋ ਤਾਂ ਇਹਨਾਂ ਦੀ ਮਿਸਟੇਕ ਹੈ, ਪਰ ਨਜਾਇਜ਼ ਧੱਕਾ ਹੈ। ਤਾਂ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਰੇ ਆ ਕੇ ਖੜੀ ਹੈ ਵੀ ਐ ਧੱਕੇ ਨਾਲ ਜੇ ਜ਼ਮੀਨਾਂ ਦੱਬਣ ਲੱਗ ਗਏ, ਥੱਲੇ ਉਤਰਨਗੇ ਰੋਡਾਂ ਤੋਂ। ਅੱਜ ਤਾਂ ਰੋਡ ਦਾ ਬਹਾਨਾ ਇਹਨਾਂ ਨੂੰ, ਰੋਡ ਚੱਲਦਾ ਕਰਨਾ ਜੀ, ਪ੍ਰੋਜੈਕਟ ਖੜਿਆ ਜੀ, ਪੈਸੇ ਪੂਰੇ ਦੇਣ ਫੇਰ ਜ਼ਮੀਨ 'ਚ ਵੜਨ ਦੇਵਾਂਗੇ। ਆਹ ਮਸਲਾ ਇਹ ਪੂਰਾ। ਹਮੇਸ਼ਾ ਧੱਕਾ ਕਰਦਾ, ਜਿਵੇਂ ਬਠਿੰਡੇ 'ਚ ਕੋਰਟ ਧੱਕਾ ਕਰ ਰਿਹਾ, ਉਹ ਦੱਬ ਵਾਹੁੰਦੇ ਸੈਂਕੜੇ ਸਾਲਾਂ ਦੀਆਂ ਜ਼ਮੀਨਾਂ ਨੂੰ, ਜਾਣੀ ਕਿ ਅੱਜ ਕੋਰਟ ਉਹ ਸਰਦਾਰਾਂ ਦੇ ਹਵਾਲੇ ਕਰਨ ਲੱਗਿਆ। ਕੋਰਟ ਤੋਂ ਸਾਨੂੰ ਕੋਈ ਉਮੀਦਾਂ ਨਹੀਂ, ਪਰ ਉਮੀਦ ਆ ਸਾਥੋਂ ਆ ਲੋਕਾਂ ਦੇ ਇਕੱਠਾਂ ਤੋਂ। ਲੋਕ ਜਦੋਂ ਲੜਦੇ ਆ, ਸਭ ਕੁਝ ਲੈ ਲੈਂਦੇ ਆ। ਪਹਿਲਾਂ ਵੀ ਇਸ ਰੋਡ ਦਾ ਕਈ ਥਾਵਾਂ ਤੋਂ ਲੜ ਕੇ ਪੈਸੇ ਲਏ ਆ। ਮਲੇਰਕੋਟਲੇ ਦੀ ਗੱਲ ਕਰ ਲਓ, ਬਠਿੰਡੇ ਦੀ ਗੱਲ ਕਰ ਲਓ। ਜਾਣੀ ਕਿ ਜਦੋਂ ਇਹ ਹੋ ਜਾਂਦਾ ਵੀ ਕਿਸਾਨ ਬੈਕ ਨਹੀਂ ਮੁੜਨੇ, ਮਾਰਨੇ ਪੈਣਗੇ, ਉਦੋਂ ਤੈਅ ਕਰਦੇ ਆ ਗੱਲ, ਨਹੀਂ ਪਹਿਲਾਂ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਦਾ ਡੀਸੀ ਨੂੰ ਧਿਆਨ ਮਾਰਨਾ ਚਾਹੀਦਾ, ਨਜਾਇਜ਼ ਧੱਕਾ ਨਹੀਂ ਹੋਣ ਦੇਵਾਂਗੇ। ਇਸ ਕਰਕੇ ਉਰੇ ਪੱਕਾ ਮੋਰਚਾ ਚੱਲਦਾ, ਉਨੇ ਦਿਨ ਚੱਲੂਗਾ ਜਿੰਨਾ ਤੱਕ ਕੋਈ ਰੋਡ ਦਾ ਮਸਲਾ ਹੱਲ ਨਹੀਂ ਹੁੰਦਾ।
ਇਹਨਾਂ ਦਾ ਪਟਵਾਰੀ ਤੀ, ਇਹਨਾਂ ਦਾ ਸਗੋਂ ਕੰਨਗੋ ਤੀ ਮਿਣਤੀ ਕਰੀ ਹੋਈ ਅਸੀਂ ਫੱਗੂਵਾਲ ਤੋਂ ਮਿਣਤੀ ਕਰਕੇ ਲਿਆਂਦੀ ਫੀਤੇ ਨਾਲ। ਜਦੋਂ ਮਿਣਤੀ ਕਰੀ, ਆ ਜਿਹੜਾ ਰੋਡ ਆ ਰਿਹਾ, ਰੋਡ ਦੇ ਸਾਨੂੰ ਵਿਚਾਲੇ ਫੀਤਾ ਲਾ ਗਿਆ, ਇੱਥੇ ਤੱਕ ਸਾਡੀ ਜ਼ਮੀਨ ਹੋਰ ਨਿਕਲੇ। ਇਹ ਫਿਰ ਕੰਨਗੋ ਕਹਿੰਦਾ ਵੀ ਅੱਧ ਕਰ ਲੈਂਦੇ ਆਪਾਂ, ਵੀ ਇਹਦਾ ਆਪਾਂ ਅਠਾਈ ਫੁੱਟ ਦਾ ਅੱਧ ਕਰ ਲੈਂਦੇ। ਉਹਨਾਂ ਨੂੰ ਆਖਿਆ ਵੀ ਜੱਟ ਭਾਈ ਨਾਲ ਕੀਤਾ ਜਾਂਦਾ ਹੁੰਦਾ ਹੈਗਾ, ਆਪਾਂ ਨੂੰ ਆਪਾਂ ਨੂੰ ਸਰਕਾਰਾਂ ਨਾਲ ਕਾਹਦਾ ਅੱਧ ਕਰੀਏ ਅਸੀਂ? ਵੀ ਉਹ ਕਹਿੰਦੇ ਚਲੋ ਫਿਰ ਵੀ ਕਰ ਲੈਂਦੇ। ਉਹ ਕਰਕੇ ਚੱਲ ਗਾਹਾਂ ਵਧਾਤਾ। ਫਿਰ ਅਗਲੇ ਦਿਨ ਪਟਵਾਰੀ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਵਾਉਣ ਵਾਸਤੇ ਆ ਗਿਆ। ਉਹ ਸਾਈਨ ਕਰਵਾਉਣ ਵਾਸਤੇ ਆ ਗਿਆ ਵੀ ਤੁਸੀਂ ਸਾਈਨ ਕਰੋ ਵੀ ਤੁਹਾਡੀ ਮਿਣਤੀ ਹੋ ਗਈ, ਵੀ ਅਸੀਂ ਹੁਣ ਵੀ ਬਣਾ ਲਾਂਗੇ ਇੱਧਰੋਂ, ਵੀ ਵੀ ਅਸੀਂ ਪਿੱਛੇ ਹਟ ਗਏ। ਠੀਕ ਆ। ਉਹਨਾਂ ਨੂੰ ਆਖਿਆ ਤੁਸੀਂ ਕੰਧ ਕੱਢੋ, ਕੰਧ ਕੱਢ ਕੇ ਨਿਸ਼ਾਨੀ ਉਹਨੇ ਲਾਤੀਆਂ, ਕੰਧ ਕੱਢ ਦਿਓ, ਅਸੀਂ ਅਗਲੇ ਦਿਨ ਸਾਈਨ ਕਰ ਦਾਂਗੇ। ਕਹਿੰਦੇ ਅਸੀਂ ਕੰਧ ਨਹੀਂ ਹਜੇ ਕੱਢਦੇ ਹੈਗੇ। ਵਾਂ ਫਿਰ ਅਸੀਂ ਸਾਈਨ ਵੀ ਨਹੀਂ ਕਰਦੇ ਹੈਗੇ। ਫਿਰ ਇਹਨਾਂ ਨੇ ਕੀ ਕਰਿਆ, ਜਦੋਂ ਪਟਵਾਰੀ ਕਹਿੰਦਾ ਮੈਂ ਤਾਂ ਮਸ਼ੀਨੀ ਮਿਣਤੀ ਕਰਾਊਂ, ਮਸ਼ੀਨੀ ਕਰਾਊਂ, ਪਹਿਲਾਂ ਹੀ ਮਸ਼ੀਨੀ ਕਰਦੇ ਰਹੇ ਡੇਢ ਸਾਲ, ਇੱਧਰੋਂ ਕਦੇ ਇੱਧਰੋਂ। ਫਿਰ ਅਸੀਂ ਫੀਤੇ ਤੇ ਮੰਨੇ ਰਹੇ, ਫੀਤੇ ਤੇ ਕਰਾਵਾਂਗੇ। ਫੀਤੇ ਤੇ ਕਰਾ ਕੇ ਫਿਰ ਇੰਨਾ ਹੋ ਗਿਆ ਕਸਮਾਨ ਪੈ ਗਿਆ ਇਹਨਾਂ ਦਾ। ਫਿਰ ਉਦੋਂ ਬਾਅਦ 'ਚ ਇਹਨਾਂ ਨੇ ਮਿਣਤੀ ਕਰਵਾਈ ਮਸ਼ੀਨ ਨਾਲ ਆਪਣੇ ਮਹਿਕਮੇ ਤੋਂ, ਪੰਜਾਬ ਤੋਂ, ਸਰਕਾਰ ਤੋਂ। ਉਹ ਚੰਗਾਲ ਦਾ ਕੰਨਗੋ ਦੀ ਉਹਨਾਂ ਨੇ ਕੀਤੀ ਮਿਣਤੀ। ਫਿਰ ਉਹ ਉੱਥੋਂ ਮਿਣਤੀ ਸਟਾਰਟ ਇੱਕ ਗਿਲ ਤਾਂ ਬਹਿ ਕੇ ਮੁੜ ਗਏ ਸੀ ਨੇ, ਮਿਣਤੀ ਇਨਕਾਰ ਕਰਤਾ ਵੀ ਇਸ ਤੇ ਨਹੀਂ ਕਰਵਾਉਂਦੇ ਮਸ਼ੀਨ ਨਾਲ। ਫਿਰ ਇਹ ਧੱਕੇ ਨਾਲ ਕਰਨ ਲੱਗ ਗਏ। ਉਧਰੋਂ ਕਰਦੇ ਕਰਦੇ ਲਿਆ ਕੇ ਜਦੋਂ ਆਪਣੀ ਜ਼ਮੀਨਾਂ 'ਚ ਆ ਗਏ, ਇਹ ਰੋਡ ਹਟ ਗਿਆ, ਉਰਾਂ ਆ ਗਿਆ। ਰੋਡ ਵਾਲਿਆਂ ਨੇ, ਇਹਨਾਂ ਨੇ ਪ੍ਰੋਜੈਕਟ ਵਾਲਿਆਂ ਨੇ, ਜਿਹੜੇ ਇਹਨਾਂ ਦੇ ਪਟਵਾਰੀ ਤੇ ਉਹਨਾਂ ਨੇ ਫੀਤੇ ਚੱਕ ਲਏ ਵੀ ਇਹ ਤਾਂ ਗਲਤ ਹੋ ਗਿਆ, ਵੀ ਇਹਨਾਂ ਦੇ ਮਹਿਕਮੇ ਦਾ ਤਾਂ ਰੋਡ ਹੋਰ ਇੱਧਰ ਆ ਗਿਆ। ਇਹ ਰੋਡ ਜਦੋਂ ਇੱਧਰ ਆ ਗਿਆ, ਇਹਨਾਂ ਨੇ ਫੀਤੇ ਚੱਕ ਕੇ ਉਹ ਗੋਦਾਮ ਤੋਂ ਮਿਣਨ ਲੱਗ ਗਏ ਇੱਧਰ। ਫਿਰ ਕੰਨਗੋ ਨੂੰ ਆਖਿਆ ਵੀ ਤੁਸੀਂ ਮਿਣ ਰਹੇ ਹੋ, ਇਹ ਫਿਰ ਤੁਸੀਂ ਇਹਨਾਂ ਦੀ ਹਮਾਇਤ ਕਿਉਂ ਕਰ ਰਹੇ ਹੋ, ਇਹ ਮਿਣਨ ਲੱਗ ਰਹੇ। ਫਿਰ ਕੰਨਗੋ ਉਹਨਾਂ ਨੂੰ ਝਿੜਕਿਆ ਇਹਨਾਂ ਦੇ ਆਪਰੇਟਰ ਨੂੰ। ਉਹ ਆਪਰੇਟਰ ਫਿਰ ਸਿੱਧਾ ਨਿਸ਼ਾਨੀ ਲਾਉਂਦਾ ਗਿਆ। ਫਿਰ ਇਹਨਾਂ ਦਾ ਨਾ ਤਾਂ ਇੱਧਰੋਂ ਇੱਧਰ ਆ ਗਿਆ ਰੋਡ, ਉਹ ਜਿਹੜਾ ਪੁਲ ਆ ਗਿਆ, ਇਹ ਕੰਧ ਜਮੀ ਨਾਲ ਲੱਗ ਗਈ। ਫਿਰ ਪਹਿਲਾਂ ਰਸਤਾ ਵਿੱਚ ਦੀ ਦਿੰਦੇ ਤੇ ਸਾਨੂੰ, ਉਹ ਹੁਣ ਵਿੱਚ ਦੀ ਰਸਤੇ ਨਹੀਂ ਰਿਹਾ, ਰੋਡ ਦੇ ਜਮੀ ਨਾਲ ਲੱਗ ਗਈ ਕੰਧ। ਇਸ ਕਰਕੇ ਅਸੀਂ ਨੇ ਰੌਲਾ ਪਾ ਕੇ ਰੱਖਿਆ ਵੀ ਇਸ ਤਾਂ ਉਹਨਾਂ ਟਾਈਮ ਛੱਡਦੇ ਨਹੀਂ ਜਿੰਨਾ ਟਾਈਮ ਸਾਨੂੰ ਰਸਤਾ ਨਹੀਂ ਮਿਲਦਾ ਹੈਗਾ। ਅਵਾਰਡ ਨਹੀਂ ਬਣਾ ਰਹੇ ਹੈਗੇ। ਅਵਾਰਡ ਕੀ, ਇਹਨਾਂ ਨੇ ਪਹਿਲਾਂ ਪੈਸੇ ਵੀ ਨਹੀਂ ਸਾਨੂੰ ਦੱਸ ਰਹੇ ਤੇ ਦੋ ਹਜ਼ਾਰ ਚੌਵੀ ਚ ਪੰਜ ਛੇਵੇਂ ਮਹੀਨੇ ਚ ਸਾਨੂੰ ਕਹਿਣ ਲੱਗੇ ਨੇ ਵੀ ਪੈਸੇ ਆ ਜਾਣਗੇ, ਪੈਸੇ ਆ ਜਾਣਗੇ, ਵੀ ਤੁਸੀਂ ਸਾਈਨ ਕਰ ਜਾਓ। ਚਾਹੇ ਨਾ ਮਿਲੇ ਸਾਨੂੰ ਜ਼ਮੀਨ ਦੇ ਦੇਣ, ਅਸੀਂ ਪੇਮੈਂਟ ਵੀ ਲੈਂਦੇ। ਅਸੀਂ ਤਾਂ ਲੈ ਅਸੀਂ ਦਰਖਾਸਤ ਦਿੱਤੀ ਚੌਥੇ ਮਹੀਨੇ ਦੋ ਹਜ਼ਾਰ ਚੌਵੀ ਨੂੰ ਵੀ ਸਾਨੂੰ ਕਿਸੇ ਨੂੰ ਵੀ ਪੈਸਾ ਨਹੀਂ ਪੈਣਾ ਚਾਹੀਦਾ, ਜਿੰਨਾ ਟਾਈਮ ਰਸਤੇ ਦਾ ਹੱਲ ਨਹੀਂ ਹੁੰਦਾ, ਜਿੰਨਾ ਟਾਈਮ ਸਾਡੀ ਪੇਮੈਂਟ ਦਾ ਹੱਲ ਨਹੀਂ ਹੁੰਦਾ, ਸਾਨੂੰ ਕਿਸੇ ਨੂੰ ਪੈਸੇ ਨਾ ਪੈਣ। ਫਿਰ ਵੀ ਇਹਨਾਂ ਨੇ ਧੱਕੇ ਨਾਲ ਪੈਸੇ ਪਾਤੇ ਸਾਡੇ ਅਕਾਊਂਟਾਂ 'ਚ।
ਹੁਣ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਜਾਂ ਭਾਰਤਮਾਲਾ ਵਾਲੇ ਆਏ ਤੁਹਾਡੇ ਨਾਲ ਗੱਲਬਾਤ ਕੀਤੀ?
ਇਹ ਸਾਨੂੰ ਸਾਡੇ ਨਾਲ ਗੱਲਾਂ ਕਰਦੇ ਨੇ, ਕਦੇ ਕੋਈ ਸੀਆਈਡੀ ਵਾਲਾ, ਕਦੇ ਕੋਈ ਫੋਨ ਕਰਦਾ, ਕਦੇ ਕੋਈ। ਇਹ ਐਸਐਚਓ ਨੇ ਵੀ ਉਦਣ ਬੁਲਾ ਲਏ ਸੀ। ਪਹਿਲਾਂ ਤਾਂ ਐਸਡੀਐਮ, ਪਹਿਲਾਂ ਦੋ ਬਦਲ ਗਏ ਐਸਡੀਐਮ, ਉਹਨਾਂ ਨਾਲ ਵੀ ਸਾਨੂੰ ਬੁਲਾਉਂਦੇ ਰਹੇ ਤੇ ਉਹਨਾਂ ਨਾਲ ਗੱਲ ਹੁੰਦੀ ਰਹੀ। ਉਹ ਕਹਿੰਦੇ ਤੇ ਵੀ ਤੁਸੀਂ ਦੂਜੇ ਪਾਸੇ ਨਾ ਲੈ ਕੇ ਜਾਇਓ, ਤੁਸੀਂ ਐਂ ਨਾ ਕਰਿਓ, ਹੱਥ ਜੋੜਨ ਲੱਗੇ ਉਹਨੂੰ ਵੀ ਪਵਾ ਲਓ ਪੈਸੇ, ਤੁਹਾਡਾ ਹੋ ਗਿਆ, ਰਸਤਾ ਲੱਗ ਗਿਆ। ਕਹਿੰਦੇ ਕੱਲ੍ਹ ਨੂੰ ਵੀ ਜਿਹੜਾ ਐਸਡੀਐਮ ਪੁਰਾਣਾ ਸੀ, ਉਹ ਕਹਿੰਦਾ ਕੱਲ੍ਹ ਨੂੰ ਵੀ ਜਿਹੜਾ ਇੱਥੋਂ ਅਵਾਰਡ ਹੋ ਰਿਹਾ ਹੈਗਾ, ਉਹਦੇ ਵੀ ਪੈਸੇ ਤੁਹਾਨੂੰ ਇਹੀ ਪਾਵਾਂਗੇ ਘੱਟੇ ਘੱਟ ਰੇਟ ਤੇ, ਕਿਉਂਕਿ ਇੱਥੇ ਤਾਂ ਜ਼ਮੀਨਾਂ ਉਹੀ ਅੱਪ ਹੋ ਗਈਆਂ, ਕਿੱਥੇ ਤੀਹ ਲੱਖ ਨੂੰ, ਕਿੱਥੇ ਸੱਠ ਲੱਖ ਨੂੰ ਕਿੱਲਾ ਹੋ ਗਿਆ। ਆਉਣ ਵਾਲੇ ਸਮੇਂ 'ਚ ਫਿਰ ਇਹ ਤਾਂ ਕਹਿਣਗੇ ਵੀ ਹਾਂ ਗਾਹਾਂ ਕੱਲ੍ਹ ਨੂੰ ਫੇਰ ਵਧਣਗੇ, ਫੇਰ ਕਹਿਣਗੇ ਵੀ ਇਹੀ ਰੇਟ ਪਾਵਾਂਗੇ। ਇਸ ਤਾਂ ਅਸੀਂ ਤਾਂ ਪਹਿਲੀ ਗੱਲ ਤਾਂ ਅਸੀਂ ਤਾਂ ਜ਼ਮੀਨ ਹੀ ਦੇਣੀ ਹੈਗੀ, ਸਾਨੂੰ ਤਾਂ ਜ਼ਮੀਨਾਂ ਨਾ ਹੀ ਲੈਣਾ। ਆਹ ਇੰਨੀ ਜ਼ਮੀਨ ਕਿੰਨੀ ਪੱਧਰ ਹੁੰਦੀ ਸੀ, ਸਾਰੀ ਜ਼ਮੀਨ ਇੰਨੀ ਪੱਧਰ, ਨਾ ਕੋਈ ਪਾਣੀ ਦਾ ਇੱਥੇ ਹੋਤੀਗਾ ਜਾੜ ਬੱਤਾ, ਕੋਈ ਡੰਗਰ, ਕੋਈ ਉਹ ਨਹੀਂ, ਕੁਛ ਨਹੀਂ ਆਉਂਦਾ ਸੀ। ਇੰਨੀ ਸੋਹਣੀ ਜ਼ਮੀਨ ਤੀ, ਪੱਧਰ ਤੀ ਗਈ ਐਨ, ਪਾਣੀ ਦਾ ਕੋਈ ਉਹ ਨਹੀਂ ਸੀ।
ਹੁਣ ਤੁਸੀਂ ਮੰਗ ਇਹ ਕਰਦੇ ਹੋ ਵੀ ਜੋ ਅੱਜ ਦੇ ਰੇਟ ਦੇ ਪੈਸੇ ਉਹ ਮਿਲਣੇ ਚਾਹੀਦੇ।
ਰੇਟ ਦੇ ਚਾਹੇ ਨੇ ਸਾਨੂੰ ਜ਼ਮੀਨ ਦੇ ਦੇਣ, ਸਾਨੂੰ ਸੁਨਾਮ ਵਾਲੀ ਸੜਕ ਤੇ ਰੋਡ ਤੇ ਜ਼ਮੀਨ ਦੇ ਦੇਣ ਸਾਨੂੰ, ਚਾਹੇ ਪੈਸੇ ਨਾ ਪਾਉਣ।